CNW channel ਤੋਂ ਮੈਂ ਤੁਹਾਡੀ ਰਮਨ। ਸੋ ਅੱਜ ਦੀ breaking
ਲੁਧਿਆਣਾ ਸਿਟੀ ਲਾਈਵ ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। State media club ਦੀ ਜਿਹੜੀ ਮੀਟਿੰਗ ਹੋਈ ਆ, ਬਹੁਤ ਵਧੀਆ ਮੀਟਿੰਗ ਹੋਈ ਆ, ਭਰਵੀਂ ਮੀਟਿੰਗ ਹੋਈ ਆ। ਆਓ ਪੁੱਛਦੇ ਆ, ਸਰ, ਅੱਜ ਮੀਟਿੰਗ ਕੀ ਸੀ?
ਮੀਟਿੰਗ ਸਾਡੀ ਦੋ ਤਿੰਨ ਚੀਜ਼ਾਂ ਨੂੰ ਲੈ ਕੇ ਸੀਗੀ।
ਜੀ ਜੀ।
ਇੱਕ ਤਾਂ ਅਸੀਂ ਚਾਹੁੰਦੇ ਸੀ ਜਿੰਨੇ ਵੀ ਸ਼ਹਿਰ ਦੇ ਸਾਡੇ ਨਾਲ ਜੁੜੇ ਪੱਤਰਕਾਰ ਹੈ, ਅਸੀਂ ਸਾਰਿਆਂ ਨੂੰ ਬੁਲਾ ਕੇ ਇੱਕ ਵਾਰੀ ਇਕੱਠਾ ਕੀਤਾ।
ਜੀ।
ਨੰਬਰ 2, ਅਸੀਂ ਚਾਹੁੰਦੇ ਸੀਗੇ ਕਿ ਸਾਡਾ ਜਿਹੜਾ ਕਲੱਬ ਹੈ, ਉਹ ਡੀਸੀ ਸਾਹਿਬ ਨੂੰ ਹੜ੍ਹ ਪੀੜਤਾਂ ਦੀ ਮਦਦ ਲਈ ਅਸੀਂ ਵੀ ਕੋਈ ਮਦਦ ਦੇ ਵਿੱਚ ਹਿੱਸਾ ਪਾਈਏ।
ਹਾਂਜੀ, ਜੀ ਜੀ।
ਉਹਦੇ ਲਈ ਅਸੀਂ 2-4 ਦਿਨਾਂ ਦੇ ਵਿੱਚ ਲੱਖ ਰੁਪਏ ਦਾ ਚੈੱਕ ਸੋਚਿਆ ਹੋਇਆ ਦੇਣ ਦਾ।
ਜੀ। ਜੀ ਜੀ।
ਤੇ ਸਾਡੇ ਵਿੱਚ ਇਹੀ ਹੈ ਕਿ ਅਸੀਂ ਆਪਸ ਦੇ ਵਿੱਚ ਹੀ ਸਾਰੇ ਪੈਸੇ ਇਕੱਠੇ ਕਰਦੇ ਹਾਂ, ਅਸੀਂ ਲੋਕਾਂ ਤੋਂ ਲੈਣ ਨਹੀਂ ਜਾਂਦੇ।
ਜੀ ਜੀ।
ਇੱਕ ਦੂਜੀ ਗੱਲ, ਤੀਜੀ ਗੱਲ ਸੀਗੀ ਕਿ ਅਸੀਂ ਪ੍ਰੈਸ ਕਲੱਬ ਦੀ ਮੰਗ ਰੱਖੀ ਹੋਈ ਆ।
ਜੀ ਜੀ।
ਤੇ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਸਾਡੀ ਜਿਹੜੀ ਇਹ ਮੰਗ ਹੈ ਕਾਫੀ ਨੇੜੇ ਪਹੁੰਚ ਗਈ ਹੈ।
ਜੀ ਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਬਾਕੀ ਸ਼ਹਿਰਾਂ ਦੇ ਵਾਂਗੂ ਜਿੱਦਾਂ ਹੈਗਾ ਵਾ, ਉਹ ਲੁਧਿਆਣੇ ਨੂੰ ਵੀ ਇੱਕ ਪ੍ਰੈਸ ਕਲੱਬ ਮਿਲਣਾ ਚਾਹੀਦਾ।
ਜੀ ਜੀ।
ਤੇ ਬਾਕੀ ਹੁਣ ਦੇਖਦੇ ਹਾਂ ਅਸੀਂ ਕੀ ਉਹਦਾ ਹੁੰਦਾ ਵਾ, ਜਿੱਦਾਂ ਵੀ ਬਾਕੀ ਟੰਡਨ ਸਾਹਿਬ ਦੱਸ ਦਿੰਦੇ।
ਹਾਂਜੀ, ਟੰਡਨ ਸਾਹਿਬ, ਕਈ ਮੁੱਦੇ ਨੇ ਆਪਣੇ ਪੱਤਰਕਾਰਾਂ ਦੇ, ਜਿਵੇਂ ਮੇਨ ਮੈਡੀਕਲ ਦੀ ਜਿਹੜੀ ਮੈਡੀਸਨ ਦੀ ਸਹੂਲਤ ਆ, ਉਹਦੀ ਪ੍ਰੋਬਲਮ ਆਉਂਦੀ ਹੈ ਕਈ ਵਾਰ।
ਸਾਡੇ state media club ਵੱਲੋਂ ਹੁਣ ਤੱਕ ਆ ਜਿਹੜਾ 100 ਤੋਂ ਵੱਧ ਪੱਤਰਕਾਰਾਂ ਦੇ ਪਰਿਵਾਰ ਦਾ ਮੈਡੀਕਲ ਸਹੂਲਤ ਅਸੀਂ ਕੋਲੋਂ ਦੇ ਚੁੱਕੇ ਹਾਂ।
ਜੀ ਜੀ।
ਸਰਕਾਰ ਨੇ ਸਾਡੀ ਰੁਪਈਏ ਦੀ ਮਦਦ ਨਹੀਂ ਕੀਤੀ, ਬਲਕਿ ਅਸੀਂ ਸਰਕਾਰ ਨੂੰ ਹੁਣ ਮਦਦ ਦੇਣ ਜਾ ਰਹੇ ਹਾਂ।
ਜੀ ਜੀ।
ਸ਼ਾਇਦ ਥੋੜ੍ਹੀ ਸ਼ਰਮ ਆ ਜਾਵੇ, ਇਹੀ ਕਾਰਨ ਆ ਸਾਡਾ ਸਰਕਾਰ ਨੂੰ ਮਦਦ ਦੇਣ ਦਾ ਵੀ ਸਰਕਾਰ ਤਾਂ ਪ੍ਰੈਸ ਕਲੱਬ ਬਣਾ ਕੇ ਨਹੀਂ ਦੇ ਰਹੀ, ਅਸੀਂ ਫੰਡ ਦੇ ਦਿੰਦੇ ਹਾਂ, ਸਾਨੂੰ ਜਗ੍ਹਾ ਦੇ ਦੇਣ ਜਾਂ ਕੰਸਟਰਕਸ਼ਨ ਕਰਾ ਦੇਣ, ਜਾਂ ਕੰਸਟਰਕਸ਼ਨ ਦੇ ਪੈਸੇ ਲੈ ਲੈਣ, ਜਾਂ ਸਾਡੇ ਕੋਲ ਜਗ੍ਹਾ ਦੇ ਪੈਸੇ ਲੈ ਲੈਣ, ਦੋਨਾਂ ਚੋਂ ਇੱਕ ਚੀਜ਼ ਕਰ ਲਵੇ। ਇਹੀ ਚੀਜ਼ ਆ। ਤੇ ਹੁਣ ਤੱਕ ਜਿੰਨੇ ਵੀ ਪੱਤਰਕਾਰਾਂ ਨੂੰ ਸਾਡੇ state media club ਦੀ ਲੋੜ ਪਈ, ਅਸੀਂ ਖੜਦੇ ਹਾਂ, ਖੜਦੇ ਰਵਾਂਗੇ। ਜਿੱਥੇ ਵੀ ਲੋੜ ਪਊਗੀ, ਚਾਹੇ ਮੈਡੀਕਲ ਫੈਸਿਲਿਟੀ ਹੋਵੇ, ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ, ਅਸੀਂ ਖੜਾਂਗੇ।
ਕਿਸੇ ਨਾ ਕਿਸੇ ਹਸਪੀਟਲ ਨਾਲ ਟਾਈ ਅਪ ਕੀਤਾ ਜਾਵੇ, ਜਿਵੇਂ ਹੁਣ ਸਰਕਾਰੀ ESI hospital ਆ, ਉੱਥੇ ਨੇ ਕਾਰਡ ਬਣਵਾ ਦਿੱਤੇ ਜਾਣ, ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਕਰੀਏ?
ਹਾਲੇ ਤੱਕ ਇਹ ਪ੍ਰੋਬਲਮ ਨਹੀਂ ਆਈ ਸਾਨੂੰ।
ਜੀ ਜੀ।
ਅਸੀਂ ਗਰੁੱਪ 'ਚ ਮੈਸੇਜ ਪਾਈਦਾ, ਪੱਤਰਕਾਰ ਦੀ ਡਿਟੇਲ ਪਾਈਦੀ ਆ।
ਜੀ ਜੀ।
ਤੇ ਜਿੰਨੇ ਕੁ ਪੈਸੇ ਉਹਨੂੰ ਚਾਹੀਦੇ ਹੁੰਦੇ ਆ, 2 ਕੁ ਘੰਟੇ 'ਚ ਇਕੱਠੇ ਹੋ ਜਾਂਦੇ ਆ।
ਜੀ ਜੀ।
ਸਾਨੂੰ ਹਾਲੇ ਤੱਕ ਪ੍ਰੋਬਲਮ ਨਹੀਂ ਆਈ।
ਜਿਹੜੀ ਪ੍ਰੈਸ ਕਲੱਬ ਦੀ ਮੰਗ ਆ ਆਪਣੀ ਬੜੇ ਚਿਰਾਂ ਤੋਂ, ਉਹ ਕਿੱਥੇ ਕੁ ਤੱਕ ਪਹੁੰਚੀ ਆ, ਕਦੋਂ ਕੁ ਤੱਕ?
ਕਾਫੀ ਹੱਦ ਤੱਕ ਨੇੜੇ ਲੱਗ ਚੁੱਕੇ ਹਾਂ ਅਸੀਂ।
ਜੀ ਜੀ।
ਹੋ ਸਕਦਾ ਵੀ ਇਸੇ ਸਾਲ ਸਾਨੂੰ ਜਾਂ ਸਾਰਿਆਂ ਨੂੰ ਖੁਸ਼ਖਬਰੀ ਸੁਣਨ ਦਾ ਮੌਕਾ ਮਿਲ ਜੇ।
ਜੀ, ਇਹ ਆਪਣਾ ਕਈ ਵਾਰ ਟੋਲ ਤੇ ਆਪਾਂ ਨੂੰ ਟੋਲ ਤੇ ਬੜੇ ਪਰੇਸ਼ਾਨ ਕਰਦੇ ਆ, ਉਹਦਾ ਵੀ ਕੋਈ ਹੱਲ?
ਟੋਲ ਪਲਾਜ਼ਾ ਹੁਣ ਸਾਨੂੰ ਓਬਲਾਈਜ਼ ਕਰਦਾ ਜੀ, ਜਦੋਂ ਤੁਸੀਂ ਕਿਤੇ ਜਾਣਾ ਹੋਵੇ, ਆਣਾ ਹੋਵੇ, ਸਾਨੂੰ ਦੱਸ ਦਿਓ, ਕਿਉਂਕਿ ਜੇ ਅਸੀਂ ਸਾਰੀਆਂ ਫੈਸਿਲਿਟੀਆਂ ਸਾਰਿਆਂ ਨੂੰ ਦੇ ਦਿੱਤੀਆਂ, ਫਿਰ ਸਾਨੂੰ ਕਿਸੇ ਨੇ ਵੀ ਨਹੀਂ ਪੁੱਛਣਾ।
ਚਲੋ, ਕੋਈ ਸਟਿੱਕਰ ਆਪਣੇ ਬਣਾਉਣੇ ਚਾਹੀਦੇ ਆ ਨਾ।
ਸਾਡੇ ਆਈਡੀ ਕਾਰਡ ਜਮ੍ਹਾਂ ਹੋਣਗੇ।
ਜੀ ਜੀ।
ਆਈਡੀ ਕਾਰਡ ਦਾ ਕੈਂਪ ਤਾਂ ਹੀ ਬਾਰ-ਬਾਰ ਅਸੀਂ ਮੀਟਿੰਗਾਂ ਕਰ ਰਹੇ ਹਾਂ, ਇਸੇ ਕਰਕੇ ਕਰ ਰਹੇ ਹਾਂ ਕਿ ਜਿਨ੍ਹਾਂ ਦੇ ਆਈਡੀ ਕਾਰਡ ਬਣੇ ਹੋਣਗੇ, ਉੱਥੇ ਅਸੀਂ I card the copy ਦੇਵਾਂਗੇ, ਉੱਥੋਂ ਦਿਖਾ ਕੇ ਲੰਘ ਸਕਦਾ ਬੰਦਾ।
ਜਿਹੜੀ ਇੱਕ DPRO ਤੋਂ ਮਿਲਦਾ ਹੁੰਦਾ ਕਾਰਡ, ਉਹ?
ਨਹੀਂ, ਉਹ ਕਿਤੇ ਵੀ ਨਹੀਂ ਚੱਲਦਾ।
ਅੱਛਾ ਜੀ।
ਉਹਦੇ ਵਿੱਚ ਮਿਲਦਾ ਵੀ ਕੁਝ ਨਹੀਂ।
ਜੀ ਜੀ
ਉਹ ਤਾਂ ਸਿਰਫ ਸਰਕਾਰ ਵੱਲੋਂ ਇੱਕ ਮਿੱਠਾ ਮਰੂੰਡਾ ਹੈ।
ਜੀ ਜੀ
ਖਾਈ ਜਾਓ ਤਾਂ ਸਵਾਦ ਲੱਗਦਾ, ਨਾ ਖਾਓ ਤਾਂ ਫਿਰ ਪੈਕਟ 'ਚ ਪਿਆ ਰਹਿੰਦਾ।
ਤੇ ਇੱਕ ਜਿਹੜਾ ਤੁਸੀਂ ਇੰਸ਼ੋਰੈਂਸ ਦੀ ਗੱਲ ਕਹੀ ਆ, ਉਹ ਕਿਸ ਤਰ੍ਹਾਂ?
ਉਹ ਤਾਂ ਸਰਕਾਰ ਵੀ ਕਰਨ ਜਾ ਰਹੀ ਹੈ, ਅਸੀਂ ਵੀ ਪਹਿਲ ਦੇ ਆਧਾਰ ਤੇ ਆਪਣੇ ਸਭ ਪੱਤਰਕਾਰਾਂ ਦੀ ਕਰਾਵਾਂਗੇ 10-10 ਲੱਖ ਰੁਪਏ ਦੀ।
ਜੀ ਜੀ
ਉਹ ਤਾਂ ਜ਼ਰੂਰੀ ਆ, ਉਹ ਤਾਂ ਸਾਰਿਆਂ ਦੀ ਕਰਾ ਕੇ ਦਵਾਂਗੇ ਅਸੀਂ।
Thank you ਬਾਈ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਦੱਸੋ?
ਸਾਡੇ state media club ਵੱਲੋਂ ਹਰ ਵਾਰੀ ਕੋਈ ਨਾ ਕੋਈ ਕੈਂਪ ਲਗਾਇਆ ਜਾਂਦਾ ਹੈ, ਮੈਡੀਕਲ ਕੈਂਪ ਲਗਾਇਆ ਜਾਂਦਾ ਹੈ। ਅੱਜ ਵੀ ਅਸੀਂ ਹੁਣ ਜਿਹੜੀ ਪੰਜਾਬ ਤੇ ਮਾੜਾ ਟਾਈਮ ਆਇਆ ਹੋਇਆ ਹੈ, ਉਹ ਹੜ੍ਹ ਪੀੜਤਾਂ ਲਈ ਅਸੀਂ 1,11,000 ਰੁਪਏ ਦਾ ਚੈੱਕ ਜੋ ਡੀਸੀ ਸਾਹਿਬ ਨੂੰ ਸੋਮਵਾਰ ਨੂੰ ਦਵਾਂਗੇ ਤੇ ਹੋਰ ਵੀ ਕੋਈ ਸਹਾਇਤਾ ਦੀ ਲੋੜ ਹੋਈ ਤੇ ਅਸੀਂ ਹੜ੍ਹ ਪੀੜਤਾਂ ਲਈ ਉਹ state media club ਤਿਆਰ ਹੈ ਹਮੇਸ਼ਾ।
ਸਰਕਟ ਹਾਊਸ ਦੇ ਵਿੱਚ ਮੀਟਿੰਗ ਸੀਗੀ ਤੇ ਅਸੀਂ ਵੀ ਇੱਕ ਸਾਰਿਆਂ ਨੇ ਡਿਸੀਜਨ ਲਿਆ ਸੀਗਾ ਕਿ ਜਿਹੜਾ ਕਿ ਪੰਜਾਬ ਦੇ ਵਿੱਚ ਲੋਕ ਨੇ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਨੇ, ਤੇ ਸਾਡਾ ਜਿਹੜਾ ਮੀਡੀਆ ਕਲੱਬ ਹੈ, ਕਿਉਂ ਨਾ ਇਹਨਾਂ ਦੀ ਵੀ ਮਦਦ ਕੀਤੀ ਜਾਵੇ। ਤਾਂ ਸਾਡੇ ਪ੍ਰਧਾਨ ਜੀ ਟੰਡਨ ਜੀ ਬੈਠੇ ਨੇ, ਅਸੀਂ ਸਾਰਿਆਂ ਨੇ ਰਲ ਕੇ ਇਹੀ ਡਿਸੀਜਨ ਲਿਆ ਸੀ ਕਿ ਅਸੀਂ ਪੈਸੇ ਇਕੱਠੇ ਕਰਕੇ ਤੇ ਡੀਸੀ ਸਾਹਿਬ ਨੂੰ ਦੇਣੇ ਨੇ। ਤੇ ਟੰਡਨ ਸਾਹਿਬ ਨੇ ਦੱਸਿਆ ਕਿ 70,000 ਰੁਪਈਆ ਸਾਨੂੰ ਇਕੱਠਾ ਹੋ ਚੁੱਕਾ, ਬਾਕੀ ਅਸੀਂ ਹੋਰ ਵੀ ਇਕੱਠੇ ਕਰਕੇ ਅਸੀਂ 2-4 ਦਿਨਾਂ ਦੇ ਵਿੱਚ ਹੀ ਇਹ ਜਿਹੜੇ ਪੈਸੇ ਨੇ ਡੀਸੀ ਸਾਹਿਬ ਦੇ ਹੈਂਡ ਓਵਰ ਕਰਾਂਗੇ, ਤਾਂ ਕਿ ਜਿਹੜੀਆਂ ਉਹਨਾਂ ਨੂੰ ਹੜ੍ਹ ਪੀੜਤਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ, ਤਾਂ ਉਹਨਾਂ ਤੱਕ ਉਹ ਪਹੁੰਚਾਏ ਜਾਣ, ਤਾਂ ਉਹਨਾਂ ਦੀ ਮਦਦ ਕੀਤੀ।
State media club ਵੀ ਡੋਨੇਟ ਕਰ ਰਿਹਾ, ਕੋਈ ਹੋਰ ਕਲੱਬ?
ਥੋੜਾ ਉੱਚੀ। ਹੋਰ ਕੋਈ ਕਲੱਬ ਦਾ ਅਸੀਂ ਨਹੀਂ ਜਾਣਦੇ, ਅਸੀਂ ਤਾਂ ਸਿਰਫ ਆਪਣੇ ਕਲੱਬ ਬਾਰੇ ਜਾਣਦੇ ਹਾਂ ਤੇ ਸਾਡੇ ਕਲੱਬ ਨੇ ਇਹ ਜਿਹੜਾ ਫੈਸਲਾ ਲਿਆ ਸੀ, ਉਹਦੇ ਜਿਹੜੇ ਐਫਰਟ ਚੱਲ ਰਹੇ ਨੇ ਤੇ ਉਹਦੇ ਥਰੂ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਇਹ ਮਦਦ ਕਰੀਏ ਹੜ੍ਹ ਪੀੜਤਾਂ ਦੀ। ਤੇ ਦੂਜੀ ਗੱਲ ਹੈ ਕਿ state media club ਇੱਕ ਇਹ ਵੀ ਚਾਹੁੰਦਾ ਕਿ ਜਿੱਦਾਂ ਸਾਰੇ ਪੰਜਾਬ ਦੇ ਵਿੱਚ ਪ੍ਰੈਸ ਕਲੱਬ ਹੈਗੇ ਨੇ, ਤਾਂ ਇੱਕ ਪ੍ਰੈਸ ਕਲੱਬ ਹੈ ਜਿਹੜਾ ਲੁਧਿਆਣੇ ਵੀ ਬਣਾਇਆ ਜਾ ਸਕੇ, ਤਾਂ ਕਿ ਜਿੰਨੇ ਰਿਪੋਰਟਰ ਵਗੈਰਾ ਹੈਗੇ ਆ ਉਹਨਾਂ ਨੂੰ ਕੋਈ ਬੈਠਣ ਦੀ ਜਗ੍ਹਾ ਮਿਲੇ, ਕੋਈ ਉੱਥੇ ਪ੍ਰੈਸ ਦੀਆਂ ਮੀਟਿੰਗਾਂ ਹੋਣ। ਤਾਂ ਇੰਨਾ ਹੀ ਕਹਿੰਦਾ ਹੋਇਆ ਮੈਂ ਟੰਡਨ ਜੀ ਨੂੰ ਕਹੂੰਗਾ ਕਿ ਆਪਣੇ ਵਿਚਾਰ ਜਿਹੜੇ ਆ ਉਹ।
ਕਾਫੀ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਹੋ ਪ੍ਰੈਸ ਕਲੱਬ ਦੀ, ਕਿਤੇ ਨਾ ਕਿਤੇ ਕੀ ਕਮੀ ਰਹਿੰਦੀਆਂ ਨੇ, ਕਿਉਂ ਨਹੀਂ ਬਣ ਪਾ ਰਿਹਾ?
ਲੜਾਈ ਤਾਂ ਬਹੁਤ ਦੇਰ ਤੋਂ ਚੱਲ ਰਹੀ ਹੈ, ਕੋਈ ਸ਼ੱਕ ਨਹੀਂ ਹੈ, ਲੇਕਿਨ ਮੈਂ ਇਹੀ ਸਮਝੂੰਗਾ ਕਿ ਸਾਡੇ ਹੀ ਕੁਛ ਬੰਦੇ ਆ ਜਿਹੜੇ ਉਹ ਏਕਤਾ ਚਾਹੁੰਦੇ ਨਹੀਂ। ਏਕਤਾ ਨਾ ਹੋਣ ਕਾਰਨ ਹੀ ਮੇਨ ਕਾਰਨ ਹੈ ਕਿ ਲੁਧਿਆਣੇ ਨੂੰ ਪ੍ਰੈਸ ਕਲੱਬ ਜਿਹੜਾ ਨਹੀਂ ਮਿਲ ਰਿਹਾ। ਟੰਡਨ ਜੀ ਨੇ ਦੱਸਿਆ ਕਿ ਪ੍ਰੈਸ ਕਲੱਬ ਕਾਫੀ ਜਗ੍ਹਾ ਤੋਂ ਹਾਂ ਹੋ ਚੁੱਕੀ ਸੀ, ਲੇਕਿਨ ਫਿਰ ਕੋਈ ਨਾ ਕੋਈ ਅੜਚਨ ਆ ਜਾਂਦੀ ਹੈ ਜਿਹਦੇ ਕਾਰਨ ਉਹ ਰਹਿ ਜਾਂਦਾ।
ਕਿਤੇ ਨਾ ਕਿਤੇ ਵੱਡੇ ਅਦਾਰੇ ਉਹ ਦਫ਼ਤਰਾਂ ਬੈਠੇ ਨੇ, ਜਿਹੜੇ ਸੋਸ਼ਲ ਮੀਡੀਆ ਕੰਮ ਕਰਦੇ, ਹੋਰ ਕੰਮ ਕਰਦੇ, ਉਹਨਾਂ ਨੂੰ ਬੈਠਣ ਦੀ ਜਗ੍ਹਾ ਨਹੀਂ ਕਿਤੇ ਨਾ ਕਿਤੇ।
ਉਹੀ ਮੈਂ ਗੱਲ ਕੀਤੀ ਹੈ ਕਿ ਬੈਠਣ ਦੀ ਕੋਈ ਜਗ੍ਹਾ ਨਹੀਂ ਹੈਗੀ। ਪ੍ਰੈਸ ਕਲੱਬ ਦੀ ਮੰਗ ਤਾਂ ਹੀ ਹੈ ਨਾ ਕਿ ਇਹਨਾਂ ਦੇ ਬੈਠਣ ਦੀ ਕੋਈ ਜਗ੍ਹਾ ਹੋ ਜਾਊਗੀ ਤੇ ਉੱਥੇ ਪ੍ਰੈਸ ਦੀਆਂ ਮੀਟਿੰਗਾਂ ਹੋ ਜਾਣਗੀਆਂ, ਤਾਂ ਉਹਦੇ ਵਿੱਚ ਸਾਰਿਆਂ ਦਾ ਹੀ ਫਾਇਦਾ ਹੈ।
ਤੇ ਉਹ ਸੀਐਮ ਸਾਹਿਬ ਵੀ ਵਾਅਦਾ ਕਰਕੇ ਗਏ ਸੀ, ਆਪਣੇ ਕੇਜਰੀਵਾਲ ਵੀ ਵਾਅਦਾ ਕਰਕੇ ਗਏ ਸੀਗੇ ਵੀ ਤੁਹਾਡਾ ਪ੍ਰੈਸ ਕਲੱਬ ਬਣਾਇਆ ਜਾਏ, ਗਰੰਟੀ ਦੇ ਕੇ ਸੀ, ਪਰ ਉਹ ਵੀ ਗਰੰਟੀ ਕਿਤੇ ਨਾ ਕਿਤੇ ਫੇਲ ਹੋਈ।
ਵਾਅਦਾ ਤਾਂ ਬਹੁਤ ਸਾਰਿਆਂ ਨੇ ਕੀਤਾ ਸੀਗਾ, ਲੇਕਿਨ ਵਾਅਦੇ ਤੇ ਖਰੇ ਨਹੀਂ ਉਤਰੇ। ਇਹੀ ਦਿੱਕਤ ਆਈ ਹੈ ਸਾਨੂੰ। ਤਾਂ ਹੁਣ ਅਸੀਂ ਫੇਰ ਮੰਗ ਨੂੰ ਇਹਨੂੰ ਚੱਕਿਆ ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਲੁਧਿਆਣੇ ਨੂੰ ਪ੍ਰੈਸ ਕਲੱਬ ਮਿਲ ਜਾਏ ਤੇ ਜਿਹਦੇ ਨਾਲ ਪ੍ਰੈਸ ਵਾਲਿਆਂ ਦੀ ਜਿਹੜੀਆਂ
State media club vice chairman. ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਲੁਧਿਆਣੇ 'ਚ ਬਹੁਤ ਸਾਰੀਆਂ ਪ੍ਰੈਸ ਕਲੱਬਾਂ ਬਣੀਆਂ, ਲੇਕਿਨ ਵਾਹਿਦ ਇੱਕ state media club ਹੀ ਹੈ ਜਿਹੜੀ ਕਿ ਬਹੁਤ ਦੇਰ ਤੋਂ ਕੰਮ ਕਰ ਰਹੀ ਹੈ, ਪੱਤਰਕਾਰਤਾ ਲਈ ਕੰਮ ਕਰ ਰਹੀ ਹੈ। ਤੇ ਹੁਣ ਜਿਹੜਾ ਨਵਾਂ ਮਤਲਬ ਕਿ ਮੁੱਦਾ ਉੱਠਿਆ, ਇਹਦਾ ਜਿਹੜਾ ਆਪਣਾ ਪ੍ਰੋਬਲਮ ਆਈ ਹੈ ਆਪਣੇ ਪੰਜਾਬ ਦੇ ਵਿੱਚ, ਬਾੜ੍ਹ ਪੀੜਤਾਂ ਦੀ, ਪਾਣੀ ਦੀ ਪ੍ਰੋਬਲਮ ਆਈ ਹੈ, ਹੁਣ ਉਹਦੇ ਲਈ ਖੜਾ ਹੋਇਆ ਹੈ। ਔਰ ਮੈਂ ਸਮਝਦਾ ਕਿ ਇਹ ਪਹਿਲਾ ਪ੍ਰੈਸ ਕਲੱਬ ਹੈ ਜਿਹੜਾ ਕਿ ਕਿਸੇ ਤਰ੍ਹਾਂ ਦੀ ਵੀ ਲੋਕਾਂ ਨੂੰ, ਪ੍ਰੈਸ ਵਾਲਿਆਂ ਨੂੰ ਤਾਂ ਕਰਦਾ ਹੀ ਕਰਦਾ ਹੈ, ਤੇ ਜਿਹੜੀ ਸਮਾਜ ਦੇ ਵਾਸਤੇ ਸੇਵਾ ਕਰਨ ਲਈ ਅੱਗੇ ਹੋਇਆ ਹੈ। ਔਰ press, sorry, state media club ਵੱਲੋਂ ਇਹ ਡਿਸੀਜਨ ਜਿਹੜਾ ਲਿੱਤਾ ਗਿਆ ਕਿ ਮਿਨੀਮਮ 1,11,000 ਰੁਪਏ ਅਸੀਂ ਡੀਸੀ ਸਾਹਿਬ ਨੂੰ ਇਕੱਠਾ ਕਰਕੇ ਦਿਆਂਗੇ। ਔਰ ਬਹੁਤ ਜਲਦ ਮੈਂ ਵਿਸ਼ਵਾਸ ਦਿਵਾਉਣਾ ਆਪਣੇ ਦੋਸਤਾਂ ਨੂੰ ਕਿ ਅਸੀਂ 2-4 ਦਿਨ ਦੇ ਵਿੱਚ ਹੀ ਉਹਨਾਂ ਨੂੰ ਇਹ ਚੈੱਕ ਦੇ ਦਿੱਤਾ ਜਾਵੇ।
ਪਹਿਲਾਂ ਤਾਂ ਸਾਰੇ ਪੱਤਰਕਾਰਾਂ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਇਸ ਮੀਟਿੰਗ ਦੇ ਵਿੱਚ ਆਪਣੀ ਸ਼ਿਰਕਤ ਕੀਤੀ ਹੈ। ਸਾਡੀ ਅੱਜ ਦੀ state media club ਦੀ ਜਿਹੜੀ ਮੀਟਿੰਗ ਸੀਗੀ, ਤਿੰਨ ਮੁੱਦਿਆਂ ਤੇ ਸੀਗੀ। ਪਹਿਲਾ ਪ੍ਰੈਸ ਕਲੱਬ, ਦੂਜਾ ਫੰਡ ਤੇ ਤੀਜਾ ਸਾਡਾ ਭਾਈਚਾਰੇ ਨੂੰ ਇਕੱਠਾ ਕਰਨਾ। ਸਾਰਿਆਂ ਨੂੰ ਬੇਨਤੀ ਸੀਗੀ ਵੀ ਜਿੰਨੇ ਵੀ ਮੀਟਿੰਗ ਤੇ ਪੱਤਰਕਾਰ ਆਏ ਨੇ ਵੀ ਇਕਜੁੱਟ ਹੋ ਕੇ ਕੰਮ ਕਰੋ, ਇੱਕ ਛੱਤ ਹੇਠਾਂ ਥੱਲੇ ਹੋਵੋ, ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਤੇ ਅਸੀਂ ਪ੍ਰੈਸ ਕਲੱਬ ਲਈ ਹੱਲਾ ਮਾਰੀਏ, ਤਾਂ ਜੋ ਸਾਰੇ ਪੱਤਰਕਾਰਾਂ ਨੇ ਆਪਣਾ ਆਸ਼ਵਾਸਨ ਵੀ ਦਿੱਤਾ ਤੇ ਸਾਨੂੰ ਇਕੱਠੇ ਹੋ ਕੇ ਆਪਣਾ ਸਮਰਥਨ ਵੀ ਦਿੱਤਾ ਤੇ ਇਹ ਵੀ ਕਿਹਾ ਵੀ ਪ੍ਰੈਸ ਕਲੱਬ ਦੇ ਵਿੱਚ ਜੱਦੋਜਹਿਦ ਜਿੱਥੇ ਵੀ ਕਰਨੀ ਪਵੇ, ਜਿਵੇਂ ਵੀ ਕਰਾਂਗੇ, ਉਹ ਸਾਡੇ ਨਾਲ ਨੇ। ਦੂਜਾ, ਅਸੀਂ 2-4 ਦਿਨ ਦੇ ਵਿੱਚ ਮਾਨਯੋਗ ਲੁਧਿਆਣਾ ਦੇ ਡੀਸੀ ਨੂੰ 1,11,000 ਦਾ ਚੈੱਕ ਦੇਣ ਜਾ ਰਹੇ ਹਾਂ, ਜੋ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਲਈ ਅਸੀਂ ਇਕੱਠਾ ਕਰਕੇ ਹੁਣ ਤੱਕ 70,000 ਇਕੱਠਾ ਕਰਕੇ ਕਰ ਚੁੱਕੇ ਹਾਂ ਤੇ 2-4 ਦਿਨ ਦੇ ਵਿੱਚ ਅਸੀਂ 1,11,000 ਉਹਨਾਂ ਨੂੰ ਇਕੱਠਾ ਕਰਕੇ ਦੇਵਾਂਗੇ।
ਅੱਜ ਕਿੰਨੇ ਕੁ ਪੱਤਰਕਾਰ ਆਏ ਸੀ ਤੁਹਾਡੇ ਮੀਟਿੰਗ ਵਿੱਚ ਸ਼ਾਮਲ ਹੋਏ?
ਤੁਸੀਂ ਸਾਹਮਣੇ ਹੋ, ਕੋਈ ਕੁਰਸੀ ਖਾਲੀ ਨਹੀਂ ਸੀਗੀ। ਹਰ ਵਾਰੀ ਮੀਟਿੰਗ ਹੁੰਦੀ ਹੈ, ਸਾਰੇ ਭਰਾਵਾਂ ਦਾ ਬਹੁਤ ਸਹਿਯੋਗ ਮਿਲਦਾ, ਸਾਥ ਮਿਲਦਾ ਤੇ ਚਾਹੁੰਦੇ ਅਸੀਂ ਰੈਗੂਲਰ ਹਰ ਮਹੀਨੇ ਇੱਕ ਦੋ ਮੀਟਿੰਗ ਕਰੀਏ, ਤਾਂ ਜੋ ਇਹ ਪਹਿਲਾ ਕਲੱਬ ਆ ਜਿਹੜਾ ਰੈਗੂਲਰ ਮੀਟਿੰਗ ਕਰ ਰਿਹਾ, ਨਹੀਂ ਤਾਂ ਲੁਧਿਆਣੇ ਦੇ ਵਿੱਚ ਕੋਈ ਵੀ ਕਲੱਬ ਆ ਮੀਟਿੰਗ ਨਹੀਂ ਕਰ ਰਿਹਾ ਕਿਸੇ ਵੀ ਪੱਤਰਕਾਰ ਦੇ।
ਪਰ ਇੱਕ ਤੁਸੀਂ ਕਿਉਂ ਅੱਗੇ ਆਏ ਹੋ ਹੜ੍ਹ ਪੀੜਤਾਂ ਨੂੰ ਲੈ ਕੇ? ਤੁਹਾਡਾ ਕਲੱਬ ਕਿਉਂ, ਬਾਕੀ ਕਲੱਬ ਕਿੱਥੇ ਗਏ?
ਬਾਕੀ ਇਹਨਾਂ ਦਾ ਸਾਨੂੰ ਪਤਾ ਨਹੀਂ, ਅਸੀਂ ਇਸ ਲਈ ਆਏ ਹਾਂ ਕਿਉਂਕਿ ਸਾਨੂੰ ਮਹਿਸੂਸ ਹੋਇਆ
ਸਾਨੂੰ ਵੀ ਮੂਹਰੇ ਹੋ ਕੇ ਵੀ ਪੱਤਰਕਾਰਾਂ ਨੂੰ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬ ਕੀ, ਪੂਰੀ ਇੰਡੀਆ ਦੇ ਵਿੱਚ ਹਾਲੇ ਤੱਕ ਇਹੋ ਜਿਹਾ ਕੋਈ ਕਲੱਬ ਨਹੀਂ ਹੈਗਾ ਜਿਹਨੇ ਕਿਸੇ ਸਰਕਾਰ ਦੀ ਮਦਦ ਕੀਤੀ ਹੋਵੇ। ਹਾਲਾਂਕਿ ਹਰ ਇੱਕ ਬੰਦਾ ਮਦਦ ਮੰਗਦਾ ਹੈ, ਇਹ ਪਹਿਲਾ ਕਲੱਬ ਹੈ ਜਿਹੜਾ ਸਰਕਾਰ ਦੀ ਮਦਦ ਕਰਨ ਜਾ ਰਿਹਾ ਹੈ।
ਕੀ ਕਹੋਗੇ ਲਾਸਟ ਵਿੱਚ, ਜਿਹੜੇ ਤੁਹਾਡੇ ਸਾਥੀ ਜਿਹੜੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਦਿਲੋਂ, ਜਿਹੜਾ state media club ਤੇ ਮੇਰੇ ਨਾਲ ਹਮੇਸ਼ਾ ਖੜਦੇ ਆ, ਕਿਉਂਕਿ ਯੂਨਿਟੀ ਦੇ ਵਿੱਚ ਹੀ ਤਾਕਤ ਆਪਾਂ ਸ਼ੁਰੂ ਤੋਂ ਪੜ੍ਹਦੇ ਆਏ ਆ। ਇਕੱਠੇ ਰਵਾਂਗੇ ਤਾਂ ਬਚੇ ਰਵਾਂਗੇ, ਅਲੱਗ-ਅਲੱਗ ਰਵਾਂਗੇ ਤਾਂ ਛਿੱਤਰ ਹੀ ਖਾਵਾਂਗੇ। ਲੋਕ ਸਾਨੂੰ ਬਲੈਕਮੇਲਰ, ਚੋਰ, ਠੱਗ ਕਹਿੰਦੇ ਆ। ਜੇ ਇਕੱਠੇ ਰਵਾਂਗੇ ਤਾਂ ਇਹ ਕਿਤੇ ਨਾ ਕਿਤੇ ਇਸ ਚੀਜ਼ਾਂ ਨੂੰ ਨੱਥ ਪਾਈ ਜਾ ਸਕਦੀ ਹੈ।
ਤੁਹਾਡੇ ਕਿੱਥੇ ਕਿੱਥੇ ਕਲੱਬ ਵੱਲ, ਕਿਹੜੀ ਕਿਹੜੀ ਜਗ੍ਹਾ ਤੁਹਾਡੇ ਮੈਂਬਰ ਜੁੜੇ ਨਾਲ ਤੁਹਾਡੇ?
ਸਾਡੇ ਪੂਰੇ ਪੰਜਾਬ ਦੇ ਵਿੱਚ ਮੈਂਬਰ ਜੁੜੇ ਹੋਏ, ਆਨਲਾਈਨ ਸਾਡੇ ਨਾਲ 6500 ਮੈਂਬਰ ਜੁੜੇ ਆ ਤੇ ਹੋਰ ਵੀ ਬਹੁਤ ਮੈਂਬਰ ਸਾਡੇ ਨਾਲ ਜੁੜਦੇ ਰਹੇ। ਅੱਜ ਵੀ ਅਸੀਂ ਘੱਟੋ ਘੱਟ 100 ਸਰਟੀਫਿਕੇਟ ਤੇ 100 ID card ਬਣਾ ਕੇ ਜਿਹੜਾ ਵੰਡਿਆ ਹੈ। ਸਾਡੇ ਨਾਲ 100 ਮੈਂਬਰ ਅੱਜ ਨਵਾਂ ਜੁੜਿਆ ਹੈ।
ਦੇਖੋ, ਕਿਤੇ ਵੀ ਸਾਡਾ ਜਿਹੜਾ ਪੱਤਰਕਾਰ ਭਾਈਚਾਰਾ ਵਾ, ਉਹ ਕਿਤੇ ਵੀ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੇ ਸਾਡਾ ਕਲੱਬ ਉਹਦੇ ਲਈ 24x7 ਖੜਦਾ ਵਾ, ਚਾਹੇ ਉਹ ਮੈਡੀਕਲ ਫੈਸਿਲਿਟੀ ਲਈ ਹੋਵੇ, ਚਾਹੇ ਉਹ ਕਿਸੇ ਪੱਤਰਕਾਰ ਨਾਲ ਧੱਕਾ ਹੋਵੇ। ਅੱਜ state media club ਜਿਹੜਾ ਹੈਗਾ ਵਾ, ਪੰਜਾਬ ਦਾ ਸਭ ਤੋਂ ਵੱਡਾ ਕਲੱਬ ਹੈ। 6500 ਪੱਤਰਕਾਰ ਇਸ ਕਲੱਬ ਵਿੱਚ ਜੁੜੇ ਹੋਏ ਨੇ ਤੇ ਲੁਧਿਆਣੇ ਵਿੱਚ ਹੀ ਘੱਟੋ ਘੱਟ 1400 ਤੋਂ 1500 ਮੈਂਬਰ ਸਾਡੇ ਇਸ ਕਲੱਬ ਦੇ ਵਿੱਚ ਜੁੜੇ ਹੋਏ ਨੇ। ਅਸੀਂ ਹਮੇਸ਼ਾ ਇੱਕ ਹੀ ਸੁਨੇਹਾ ਦਿੰਦੇ ਹਾਂ ਵੀ ਜਿੰਨਾ ਪੱਤਰਕਾਰ ਭਾਈਚਾਰਾ ਵਾ, ਇਕਜੁੱਟ ਹੋ ਕੇ ਚੱਲੇ, ਕੋਈ ਮਨ ਮੁਟਾਵ ਨਾ ਲੈ ਕੇ ਚੱਲੇ। ਔਰ ਜਿੰਨਾ ਵੀ ਪੱਤਰਕਾਰ ਭਾਈਚਾਰਾ, ਜੇ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਜ਼ਰੂਰਤ ਪੈਂਦੀ ਹੈ ਜਾਂ ਕੋਈ ਭੀੜ ਪੈਂਦੀ ਹੈ, ਤੇ ਸਾਡਾ ਜਿਹੜਾ state media club ਜਿਹੜਾ ਹੈਗਾ ਵਾ, ਹਮੇਸ਼ਾ ਉਹਨਾਂ ਨਾਲ ਖੜਾ ਵਾ ਔਰ ਆਪਣਾ ਡਟ ਕੇ ਖੜਾ ਵਾ।
ਤੇ ਦੇਖਿਆ ਜਾਵੇ ਲੋਕ ਮੈਡੀਕਲ ਸਹੂਲਤ ਦੀ ਬਹੁਤ ਲੋੜ ਪੈਂਦੀ, ਕਿਤੇ ਤੁਸੀਂ ਸ਼ੁਰੂਆਤ ਕੀਤੀ ਸੀਗੀ ਮੈਡੀਕਲ ਦੇ ਬੀਮੇ ਕਰਾਏ ਜਾਣਗੇ, ਉਹ ਕਿੱਥੇ ਤੱਕ ਪਹੁੰਚੇ?
ਬਿਲਕੁਲ, ਬੀਮੇ ਬਿਲਕੁਲ ਰੈਡੀ ਹੈਗੇ ਨੇ। ਤਕਰੀਬਨ 8 ਤੋਂ 10 ਲੱਖ ਰੁਪਏ ਦਾ ਜਿਹੜਾ ਪਰ ਪਰਸਨ ਦਾ ਜਿਹੜਾ ਬੀਮਾ ਵਾ, ਉਹ ਅਸੀਂ ਕਰਵਾਉਣ ਜਾ ਰਹੇ ਹੈਗੇ ਆ, ਵੀ ਜਿੰਨੇ ਵੀ ਆਪਣੇ ਭਰਾ ਨੇ, ਪੱਤਰਕਾਰ ਭਰਾ, ਕਿਉਂਕਿ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਬਹੁਤ ਜ਼ਰੂਰੀ, ਕਿਤੇ ਬਿਮਾਰ ਹੋ ਜਾਂਦੇ ਨੇ, ਕਿਤੇ ਐਕਸੀਡੈਂਟ ਹੋ ਜਾਂਦਾ ਵਾ, ਤੇ ਉਹਨਾਂ ਨੂੰ ਉਹਨਾਂ ਦਾ ਮੈਡੀਕਲ ਬੀਮਾ ਪ੍ਰੋਵਾਈਡ ਕਰਵਾਇਆ ਜਾਵੇ।
ਕੀ ਕਹੋਗੇ, ਜਿਹੜੇ ਨਵੇਂ ਪੱਤਰਕਾਰ ਜਰਨਲਿਸਟ ਕਰ ਰਹੇ ਉਹਨਾਂ ਨੂੰ ਕੀ ਸੁਝਾਅ ਦੋਗੇ?
ਜਿਹੜੇ ਨਵੇਂ ਪੱਤਰਕਾਰ ਜੁੜਦੇ ਪਏ ਨੇ, ਜਿਹੜੇ ਨਵੇਂ ਪੱਤਰਕਾਰ ਜਰਨਲਿਸਟ ਬਣ ਰਹੇ ਨੇ, ਉਹਨਾਂ ਨੂੰ ਸਿਰਫ ਮੈਂ ਇਹੀ ਕਹਿਣਾ ਚਾਹਾਂਗਾ, ਜਿਹੜੇ ਐਥਿਕਸ ਨੇ, ਜਿਹੜੇ ਪ੍ਰੋਟੋਕੋਲਸ ਨੇ, ਉਹਨਾਂ ਨੂੰ ਜ਼ਰੂਰ ਫੋਲੋ ਕੀਤਾ ਜਾਵੇ ਔਰ ਉਹਨਾਂ ਤੋਂ ਬਿਨਾਂ ਉਹ ਮਾਰਕੀਟ ਦੇ ਵਿੱਚ ਨਾ ਨਿਕਲਣ, ਕਿਉਂਕਿ ਅਕਸਰ ਪੱਤਰਕਾਰ ਨੂੰ ਬਲੈਕਮੇਲਰ ਜਾਂ ਠੱਗ ਕਿਹਾ ਜਾਂਦਾ ਵਾ। ਸੋ ਆਪਣੇ ਪੱਤਰਕਾਰੀ ਦੇ ਉੱਤੇ ਇਹ ਤੋਹਮਤ ਨਾ ਲਵਾਈ।
ਠੀਕ ਹੈ।
ਹਾਂਜੀ।
ਅੱਜ ਅਸੀਂ ਹੜ੍ਹ ਪੀੜਤਾਂ ਲਈ, ਜੋ ਪੰਜਾਬ ਦੇ ਵਿੱਚ ਇਸ ਟਾਈਮ ਬਹੁਤ ਮੁਸ਼ਕਿਲ ਦਾ ਟਾਈਮ ਆਇਆ ਹੋਇਆ ਹੈ ਹੜ੍ਹ ਪੀੜਤਾਂ ਲਈ, ਉਹਦੇ ਲਈ 1,11,000 ਰੁਪਏ ਦਾ ਚੈੱਕ ਅਸੀਂ ਡੀਸੀ ਸਾਹਿਬ ਨੂੰ ਦੇਣ ਜਾ ਰਹੇ ਹਾਂ। ਹੋਰ ਵੀ ਸਾਡੇ ਵੱਲੋਂ, ਜੇ ਸਾਡੇ ਪ੍ਰੈਸ ਕਲੱਬ ਵੱਲੋਂ ਜੋ ਵੀ ਹੋ ਸਕਿਆ, ਸਾਡੇ state media club ਵੱਲੋਂ ਅਸੀਂ ਉਹ ਯੋਗਦਾਨ ਹੋਰ ਦੇਵਾਂਗੇ ਇਹਨਾਂ ਨੂੰ।
ਅੱਜ ਦੇਖਿਆ ਜਾਵੇ ਕਿਤੇ ਨਾ ਕਿਤੇ ਹੜ੍ਹ ਹੁਣ ਤਾਂ ਪਾਣੀ ਦਾ ਵਹਾਅ ਘਟ ਗਿਆ, ਲੋਕਾਂ ਦੀ ਜ਼ਰੂਰਤਮੰਦ ਸਮਾਨ ਦਿੱਤੇ ਜਾਣਗੇ ਲੋਕਾਂ ਨੂੰ?
ਦਿੱਤੇ ਜਾਣਗੇ ਜ਼ਰੂਰ। ਸਾਡੇ ਹੁਣ ਆਪਾਂ ਤਾਂ ਆਪਣੇ ਵੱਲੋਂ ਆਪਣਾ ਫਰਜ਼ ਨਿਭਾਉਣਾ ਹੈ। ਗਰਾਊਂਡ ਲੈਵਲ ਤੇ ਵੀ ਅਸੀਂ ਜਾ ਕੇ ਚੈੱਕ ਕਰਾਂਗੇ। ਹੋਰ ਵੀ ਜੇ ਕਿਸੇ ਚੀਜ਼ ਦੀ ਸਮਾਨ ਦੀ ਜ਼ਰੂਰਤ ਹੋਈ ਤਾਂ ਅਸੀਂ ਜ਼ਰੂਰ ਪ੍ਰੋਵਾਈਡ ਕਰਾਂਗੇ।
ਤੁਹਾਡਾ ਕਲੱਬ ਕਿੱਦਾਂ ਕਿੱਦਾਂ ਕੰਮ ਕਰਦਾ ਹੈ? ਕੀ ਕੀ ਨਵੇਂ ਕੋਈ ਅੱਗੇ ਕੀ ਆ?
ਕਈ ਕਈ ਮੈਡੀਕਲ ਸੁਵਿਧਾਵਾਂ ਅਸੀਂ ਲਗਾਈਆਂ ਨੇ। ਹੁਣ ਟੋਲ ਟੈਕਸ ਫ੍ਰੀ, ਜਿਹੜਾ ਸਭ ਤੋਂ ਵੱਡਾ ਟੋਲ ਟੈਕਸ ਫ੍ਰੀ ਹੈ, ਜਿਹੜਾ ਨਹੀਂ ਕਿਸੇ ਨੂੰ ਫ੍ਰੀ ਹੈਗਾ, ਆਪਣਾ ਲਾਡੋਵਾਲ ਵਾਲਾ, ਉਹ ਫ੍ਰੀ ਕਰਾਉਣ ਜਾ ਰਹੇ ਹਾਂ ਅਸੀਂ। ਹੋਰ ਕਈ ਮੈਡੀਕਲ ਸੁਵਿਧਾਵਾਂ ਨੇ ਸਾਡੇ ਕਲੱਬ ਵੱਲੋਂ ਕੀਤੀਆਂ ਜਾ ਰਹੀਆਂ ਨੇ।
CNW ਬਹੁਤ ਹੀ ਵਧੀਆ ਚੈਨਲ ਹੈ, ਤਾਂ ਤੁਸੀਂ ਇਹਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰੋ।